ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਢਾਈ ਵਾਲੇ ਸੂਟਾਂ ਦਾ ਤੇ ਸਰਦੀ ਵਾਲੇ ਸੂਟਾਂ ਦਾ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਫੈਂਸੀ ਕਢਾਈ ਵਾਲਾ ਸੂਟ ਫੈਂਸੀ ਦੁਪੱਟੇ ਦੇ ਨਾਲ ਬਾਜ਼ਾਰ ਦੇ ਵਿੱਚ ਵਿਕੇ ਅੱਠ ਸੌ ਦਾ, ਵਿਕੇ ਨੌ ਸੌ ਦਾ, ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਫੈਂਸੀ ਕਢਾਈ ਦੇ ਨਾਲ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਤੇ ਕਲਰ ਬਹੁਤ ਹੀ ਕਲਰਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ ਤਾਂ ਜਦੋਂ ਮਰਜ਼ੀ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਹੈਗਾ Bhraava Di Hatti ਦੇ ਉੱਤੇ ਜੀ। ਥੋੜ੍ਹੇ ਪੈਸਿਆਂ ਦੇ ਵਿੱਚ ਹੀ ਬਹੁਤ ਵੈਰਾਈਟੀ ਲੈ ਸਕਦਾ ਜੀ Bhraava Di Hatti ਦੇ ਉੱਤੇ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤੇ ਭਾਰੀ ਸੇਲ ਤੇ ਕੱਪੜਾ ਵੇਚਿਆ ਜਾ ਰਿਹਾ ਹੈਗਾ। ਆਹ ਦੇਖੋ ਜੀ, ਫੈਂਸੀ ਸੂਟ ਹੈ ਬਿਲਕੁਲ, ਦੁਪੱਟਾ ਵੀ ਇਹਦਾ ਫੈਂਸੀ ਦੁਪੱਟਾ ਹੈ ਬਿਲਕੁਲ। ਸਿਰਫ ਪੰਜ ਸੌ ਰੁਪਏ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਪੰਜ ਸੌ ਰੁਪਏ ਦੇ ਵਿੱਚ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਡਿਜ਼ਾਈਨਿੰਗ ਦੇਖੋ, ਕੁਆਲਿਟੀ ਕਢਾਈ ਦੀ, ਬਰੀਕ ਕਢਾਈ ਦਾ ਕੰਮ, ਵਧੀਆ ਕੱਪੜੇ ਦੇ ਜੀ ਬਿਲਕੁਲ, ਕੋਈ ਲਾਈਨਿੰਗ ਵਗੈਰਾ ਦੀ ਲੋੜ ਨਹੀਂ ਪੈਂਦੀ ਗੀ। ਕੱਟ ਵਰਕ ਦੁਪੱਟੇ ਦੇ ਨਾਲ, ਫੈਂਸੀ ਦੁਪੱਟੇ ਦੇ ਨਾਲ ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਦੇਖੋ ਜੀ ਕਢਾਈ ਕਿੰਨੀ ਸ਼ਾਨਦਾਰ ਕਢਾਈ ਹੈ, ਆਹ ਦਾ ਕਢਾਈ ਦਾ ਕੰਮ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਜੀ ਇਹਦਾ। ਸਪੈਸ਼ਲ ਪੇਂਟ ਵਾਲੇ ਦੁਪੱਟੇ ਤੇ ਬਣਿਆ ਹੋਇਆ, ਨਾਲ ਨਾਲ ਕਢਾਈ ਨਾਲੇ ਪੇਂਟ ਦੁਪੱਟੇ ਦੇ ਉੱਤੇ। ਰੇਟ ਸਿਰਫ ਪੰਜ ਸੌ ਰੁਪਈਆ। ਆਲ ਓਵਰ ਪੰਜ ਮੀਟਰ ਸੂਟ ਹੈ ਜੀ ਇਹ। ਪੰਜ ਸੌ ਰੁਪਈਆ ਵਿਦ ਦੁਪੱਟੇ ਦੇ ਨਾਲ ਕਢਾਈ ਵਾਲਾ ਸੂਟ, ਬਿਲਕੁਲ ਫੈਂਸੀ ਸੂਟ ਹੈ। ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ ਜੀ।
ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ ਡਿਜ਼ਾਈਨਿੰਗ, ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਸੋਹਣੇ ਆ ਜੀ ਇਹਦੇ। ਜਿੰਨੇ ਵੀ ਖੋਲ੍ਹੀ ਜਾਂਦੇ ਹੈਗੇ ਉਨੇ ਡਿਜ਼ਾਈਨ ਸੋਹਣੇ ਆ। ਦੇਖੋ, ਵਿਦ ਦੁਪੱਟਾ ਕਢਾਈ ਵਾਲਾ, ਫੈਂਸੀ ਕਢਾਈ ਵਾਲਾ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ, ਪੰਜ ਸੌ ਰੁਪਏ ਦੇ ਵਿੱਚ। ਡਿਜ਼ਾਈਨਿੰਗ ਤੇ ਕਲਰਿੰਗ ਟੌਪ ਦੀ ਕਲਰ ਤੇ ਡਿਜ਼ਾਈਨਿੰਗ ਹੈ ਇਹਦੇ ਵਿੱਚ ਜੀ ਸਾਰੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ। ਕਢਾਈ ਤਾਂ ਇੱਕ ਤੋਂ ਇੱਕ ਵਧੀਆ ਜੀ। ਦੇਖੋ ਕਢਾਈ ਕਿੰਨੀ ਸੋਹਣੀ ਕਢਾਈ ਹੈ, ਬਾਹਾਂ ਤੱਕ ਕਢਾਈ ਦਾ ਕੰਮ ਹੈ ਵੇਲ ਦਾ, ਨਾਲ ਦੁਪੱਟਾ ਕੱਟ ਵਰਕ ਵਾਲਾ ਹੈਗਾ। ਡਿਜ਼ਾਈਨ ਤਾਂ ਇਹਦੇ ਵਿੱਚ ਬਥੇਰੀ ਹੈ ਜੀ, ਸੌ ਡਿਜ਼ਾਈਨਾਂ ਦੇ ਵਿੱਚ ਮਾਲ ਮਿਲ ਜੂ ਜੀ। ਡਿਜ਼ਾਈਨਾਂ ਜੂਨਾਂ ਦਾ ਕੋਈ ਤੋੜਾ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਰੱਖ ਦਿਓ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਪੰਜ ਸੌ ਰੁਪਏ ਦੇ ਵਿੱਚ ਸੂਟ। ਜੇ ਬੁੱਢੀਆਂ ਵਾਲਾ ਲੈਣਾ ਹੈ, ਬੁੱਢੀਆਂ ਵਾਲੇ ਵੀ ਹੈਗੇ ਜੀ ਰੰਗ ਇਹਦੇ ਵਿੱਚ। ਓਲਡ ਏਜ ਵਾਸਤੇ ਲੈਣੇ ਹੋਣ, ਓਲਡ ਏਜ ਕਲਰ ਵੀ ਹੈਗੇ ਨੇਗੇ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਨੇੜੇ ਰਾਸ਼ਨ ਡੇਅਰੀ ਮੌੜ ਮੰਡੀ, ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ ਪੰਜ ਸੌ ਰੁਪਏ ਦੇ ਵਿੱਚ ਫੈਂਸੀ ਸੂਟ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।